ਆਪਾਂ ਖੜੇ ਆ ਮਾਨਾ ਪਿੰਡ। ਮਾਨਾ ਪਿੰਡ ਹੈ ਇਹ, ਕਹਿੰਦੇ ਵੀ ਚੀਨ ਵਾਲੀ ਸਾਈਡ ਤੋਂ ਭਾਰਤ ਦਾ ਪਹਿਲਾ ਪਿੰਡ ਹੈ ਇਹ। ਕਹਿੰਦੇ ਇਹ ਦੇਖਦੇ ਹੋ ਤੁਸੀਂ, ਇਹ ਭੀਮ ਦੀਆਂ ਉਂਗਲੀਆਂ ਦੇ ਨਿਸ਼ਾਨ ਆ, ਇੱਧਰ ਵੀ ਹੈਗੇ ਤੇ ਇੱਧਰ ਵੀ ਹੈਗੇ ਆ। ਇਹ ਪਹਾੜੀ ਇਦਾਂ ਦੀਆਂ ਬੂਟੀਆਂ ਬਹੁਤ ਖਾਂਦੇ ਆ। ਇਹ ਕਹਿੰਦੇ ਗ੍ਰੀਨ ਟੀ ਆ, ਇਹ ਵੀ ਕੋਈ ਸਮਾਨ ਸਾਡੇ ਤੋਂ ਸਮਝੋ ਬਾਹਰ ਆ, ਤਾਂ ਕਰਕੇ ਇਹਨਾਂ ਦੀ ਉਮਰ ਬਹੁਤ ਲੰਬੀ ਆ। ਉਰੇ ਦੀ ਮਾਰਕੀਟ ਇਦਾਂ ਦੇ ਹੱਥ ਬੁਣੀ ਚੀਜ਼ਾਂ ਨਾਲ ਭਰਿਆ ਪਿਆ। ਸਾਡੇ ਵਾਲੀਆਂ ਬੇਬੇ ਇੱਕ ਕੋਟੀ ਬੁਣ ਕਾ ਸਾਰੀ ਉਮਰ ਸੁਣਾਈ ਜਾ, ਮੈਂ ਤਾਂ ਬਹੁਤ ਸਿਲਾਈ ਕਰੇ ਕਰਾਂ ਦੀ, ਮੈਂ ਤਾਂ ਬਹੁਤ ਸਿਲਾਈ ਕਰੇ ਕਰਾਂ ਦੀ। ਇਹ ਉੱਨਾਂ ਲਾਹ ਕੇ ਰੱਖੀਆਂ ਹੋਈਆਂ ਸੁਕਾਉਣ ਵਾਸਤੇ, ਤੇ ਇਹਦੀ ਇੱਕ ਉੱਨ ਖੁਦ ਹੀ ਵੱਟਦੇ ਆ, ਇਹ ਆਪੇ ਵੱਟਦੇ ਆ। ਆਪੇ ਵੱਟ ਕੇ ਫਿਰ ਉਹਦੇ ਉਰੇ ਸਵਾਟਰ ਹੈ, ਹਾਂ, ਉਰੇ ਸਵਾਟਰ, ਟੋਪੀਆਂ, ਇਦਾਂ ਦਾ ਇਹ ਸਿਸਟਮ ਬਣਾਉਂਦੇ ਆ। ਫਿਰ ਅੱਜ ਦਿਨ ਤਰੀਕ, ਦਿਨ ਸੋਮਵਾਰ, ਤਰੀਕ
ਸੋਮਵਾਰ ਜੀ। ਤਰੀਕ ਹੈ ਜੀ 15 ਜੀ।
15। ਹੇਮਕੁੰਟ ਸਾਹਿਬ ਤੋਂ ਦਰਸ਼ਨ ਕਰਕੇ ਆਉਣ ਤੋਂ ਬਾਅਦ ਮੈਂ ਤੇ ਅਮਨ ਚਾਲੇ ਪਾ ਰਹੇ ਆ ਬਦਰੀਨਾਥ ਕੰਨੀ ਨੂੰ। ਤੇ ਇੱਕ ਚੀਜ਼ ਬਹੁਤ ਘੈਂਟ ਲੱਗੀ, ਬਾਈ ਨੇ ਜਾਵਾ ਦੇ ਪਿੱਛੇ ਸਾਈਕਲ ਵਾਲਾ ਕੈਰੀਅਰ ਵੈਲਡ ਕਰਾ ਰਿਹਾ। ਤੇ ਚੱਲਦੇ ਆ ਫਿਰ ਅੱਗੇ ਨੂੰ, ਦੇਖਦੇ ਆ ਅੱਗੇ ਦਾ ਹਾਲ ਚਾਲ। ਬਦਰੀਨਾਥ ਦੀ ਚੜ੍ਹਾਈ ਟਫ ਹੈ, ਮੋਟਰਸਾਈਕਲ ਸਟਾਰਟ ਹੈ ਤੇ ਅਸੀਂ ਬੈਠੇ ਆ, ਤਿਆਰ ਬਰ ਤਿਆਰ ਆ। ਚੱਲੀਏ ਅਮਨ ਬਾਈ?
ਬਿਲਕੁਲ, ਚਲੋ ਜੀ।
ਚਲੋ ਜੀ। ਲੈਂਡਸਕੇਪ ਮੈਂ ਹੀ ਬਣਾ ਲਈ ਬਾਈ।
ਲੈਂਡਸਕੇਪ ਕਰ ਲਈ।
ਲੰਘ ਜਾਂਦੇ ਯਾਰ, ਮਨੋਰੰਜਨ ਖਰਾਬ ਕਰ ਰਹੇ ਨੇ। ਆਪਾਂ ਪਹੁੰਚ ਗਏ ਬਦਰੀਨਾਥ। ਹਾਂਜੀ ਅਮਨ ਜੀ?
ਹਾਂਜੀ, ਹਾਂਜੀ, ਪਹੁੰਚ ਗਏ।
ਪਹੁੰਚ ਗਏ, ਪਹੁੰਚ ਗਏ। ਉਹੀ ਵੇਸ਼ਭੂਸ਼ਾ ਅਮਨ ਦੀ। ਤੇ ਇਹ ਕਹਿੰਦੇ ਪੈਦਲ ਰਸਤਾ ਪੌੜੀਆਂ ਦਾ, ਤੇ ਇੱਥੇ ਚੱਲੀ ਜਾਂਦੇ ਆਪਾਂ ਹੁਣ ਪੈਦਲ ਵਾਲੀ ਸਾਈਡ। ਟਾਈਮ ਦੇਖੀ ਅਮਨ, ਕਿਆ ਹੋਇਆ ਬਾਈ?
ਟਾਈਮ ਹੋ ਗਿਆ ਜੀ, 2:10 ਵੱਜ ਗਏ ਪੂਰੇ ਜੀ।
10 ਵੱਜ ਗਏ, 11 ਵਜੇ ਤੱਕ ਹੈ ਰਸਤਾ।
ਹਾਂਜੀ।
ਦਰਬਾਰ 11 ਵਜੇ ਤੱਕ ਦਰਬਾਰ ਖੁੱਲਾ ਕਹਿੰਦੇ ਹੈ ਬਾਈ।
1 ਵਜੇ 2 ਵਜੇ ਤੱਕ ਹੈ ਮੇਰੇ ਖਿਆਲ।
1-2 ਵਜੇ ਤੱਕ ਦਰਬਾਰ ਖੁੱਲਾ। ਚਲੋ ਵਧੀਆ, ਫਿਰ ਤਾਂ ਚੰਗੇ ਤਰੀਕੇ ਆਪਾਂ ਪਹੁੰਚ ਜਾਂਗੇ। ਇਦਾਂ ਦੇ ਬਾਜ਼ਾਰ ਉਰੇ ਪਹਾੜਾਂ 'ਚ ਸੇਮ ਹੀ ਹੁੰਦੇ, ਦੁੱਧ ਤੇ ਜਲੇਬੀਆਂ। ਆਏ ਹਾਏ ਹਾਏ, ਚੱਲ ਰਿਹਾ ਕੰਮ।
ਵਾਹ ਜੀ ਵਾਹ। ਬਦਰੀਨਾਥ ਤੋਂ ਚੱਲ ਕੇ ਆਪਾਂ ਪਹੁੰਚ ਗਏ ਮਾਨਾ ਪਿੰਡ। ਫਸਟ ਇੰਡੀਅਨ ਵਿਲੇਜ ਮਾਨਾ, ਪ੍ਰਥਮ, ਭਾਰਤ ਕਾ ਪ੍ਰਥਮ ਗਾਂਵ ਮਾਨਾ। ਤੇ ਉਹ ਖੜਿਆ ਹਿਮਾਲਯਨ, ਹਿਮਾਲਯਨ ਚ। ਪੁਰਾਣੇ ਪਹਾੜਾਂ ਦੇ ਘਰ ਕੁਛ ਇਦਾਂ ਦੇ ਹੁੰਦੇ ਸੀ। ਉਹ ਮੋਟਰਸਾਈਕਲ ਸਿੱਟਿਆ ਵਾ ਬਾਈ, ਯਾਮਾ ਲੱਗ ਰਿਹਾ ਮੈਨੂੰ ਹਨਾ। ਤੇ ਪਾਂਡਵਾਂ ਦੀ, ਤੇ ਨਾਲ ਕੁੱਤਾ ਵੀ ਦਾ ਬਾਈ ਉਹਨਾਂ ਕੇ ਇੱਕ ਸੱਚ ਪਾਂਡਵਾਂ ਦੀ ਇੱਕ ਆਕ੍ਰਿਤੀ ਫੋਟੋ ਬਣਾਈ ਹੋਈ ਹੈ। ਤੇ ਹੁਣ ਤਾਂ ਇਹ ਥੋੜੇ ਜਿਹੇ ਮਾਡਰਨ ਹੋ ਗਏ ਹਨਾ, ਵੀ ਇਹ ਇਹਨਾਂ ਨੇ ਇਹ ਟੀਨਾਂ ਟੂਨਾਂ ਪਾਣੀਆਂ ਸ਼ੁਰੂ ਕਰਤੀਆਂ। ਬਾਕੀ ਇਹ ਇਦਾਂ ਦੇ ਪੱਥਰ ਕਿਤੇ ਮੈਂ ਦਿਖਾ ਦੂੰਗਾ, ਹਲੇ ਵੀ ਹੈਗਾ। ਇਦਾਂ ਦੇ ਪੱਥਰਾਂ ਦੀ ਇਹ ਸਲੈਬ ਜਿਹੜੇ ਉਹ ਉਹਦੇ ਚੋਂ ਨਿਕਲਦੇ ਸੀਗੇ, ਪਹਾੜਾਂ ਚੋਂ ਪੱਥਰ ਨਿਕਲਦੇ ਸੀ, ਉਹਦਾ ਹੀ ਇਹ ਸਿਸਟਮ ਬਣਾਉਂਦੇ, ਜਿਵੇਂ ਇਹ ਕੰਧ ਬਣਾਈ ਹੋਈ ਹੈ। ਇਹ ਹੈਗਾ ਪੁਰਾਤਨ ਤੇ ਇਹ ਹੈਗਾ ਨਵਾਂ ਸਿਸਟਮ। ਕੁਝ ਇਦਾਂ ਦੇ ਇਹਨਾਂ ਦੇ ਘਰ ਆ। ਹੁਣ ਤਾਂ ਇਹ ਸੀਮੈਂਟ ਸਮੁੰਟ ਯੂਜ਼ ਕਰਨ ਲੱਗ ਗਏ, ਪਹਿਲਾਂ ਇਹ ਸੀਮੈਂਟ ਸਮੁੰਟ ਨਹੀਂ ਵਰਤਦੇ ਸੀਗੇ ਜਮਾਂ ਵੀ। ਇਦਾਂ ਪੱਥਰਾਂ ਦੀਆਂ ਕੰਧਾਂ ਕਰਕੇ ਉੱਤੇ ਫਿਰ ਪੱਥਰਾਂ ਦੀਆਂ ਸੀਲਾਂ ਨਿਕਲਦੀਆਂ ਜਿਹੜੀਆਂ, ਇਦਾਂ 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 ਮਿਲ ਗਿਆ ਟ੍ਰੈਡੀਸ਼ਨ। ਇਦਾਂ ਦੀਆਂ ਛੱਤਾਂ ਪਾਉਂਦੇ ਸੀਗੇ ਇਹ, ਤੇ ਹੁਣ ਇਹਨਾਂ ਦੀ ਜਗ੍ਹਾ ਇਹਨਾਂ ਨੇ ਟੀਨਾਂ ਨੇ ਲੈ ਲਈ। ਇਹ ਬਹੁਤ ਹਿੰਮਤੀ ਲੋਕ ਆ, ਬਹੁਤ ਜ਼ਿਆਦਾ ਹਿੰਮਤ ਮਾਰਦੇ ਆ, ਪਰ ਜਿਹੜਾ ਕੀ ਕਹਿੰਦੇ ਆ ਵੀ ਪ੍ਰਭਾਵ, ਪੱਛਮੀ ਪ੍ਰਭਾਵ ਉਰੇ ਵੀ ਦਿਖਣਾ ਸ਼ੁਰੂ ਹੋ ਗਿਆ, ਵੀ ਬੰਦਾ ਟੀਨਾਂ ਪਾ ਲੈਂਦਾ, ਕੰਮ ਸੌਖਾ ਹੋ ਜਾਂਦਾ। ਤੇ ਇਹ ਹੈਗਾ ਪਿੰਡ ਦਾ ਰਸਤਾ। ਹਾਂਜੀ ਵੀਰੇ, ਇਹ ਪਿੰਡ ਹਾਂ ਵਿੱਚ ਰਹਾ, ਯਹਾਂ ਤੋਂ ਰਹਾ, ਪਰ ਖਾਲੀ ਉਹ ਚਲੇ ਵੀ ਜਹਾਂ, ਨੀਚੇ ਵੀ ਚਲੇ ਜਹਾਂ। ਇਸ ਤਰ੍ਹਾਂ ਬਜ਼ੁਰਗ ਜੇ ਐਵੇਂ ਅੜੀਅਲ ਜੇ ਆ, ਮੈਂ ਨਹੀਂ ਉਹ ਛੱਡਦੇ ਬਾਈ, ਜਿਸ ਤਰ੍ਹਾਂ ਆਪਣੇ ਪਿੰਡਾਂ ਵਾਲੇ।
हम तो यहीं पे रहते हैं।
हम तो यहीं पे रहते हैं शुरू से, मरेंगे यहीं, जिएंगे यहीं। ਉਰੇ ਵੀ ਦੇਖੋ ਵੋਟਾਂ ਪੈਂਦੀਆਂ। ਚੁਨਾਵ ਚਿੰਨ੍ਹ ਅਨਾਨਾਸ।
कहीं नेपाली निकल जाए यहाँ से।
ਤੇ ਇਦਾਂ ਇਹ ਭੇਡਾਂ ਦੀਆਂ ਉੱਨਾਂ ਲਾਹ ਲੈਂਦੇ ਆ। ਉੱਨਾਂ ਲਾਹ ਕੇ ਰੱਖੀਆਂ ਹੋਈਆਂ ਸੁਕਾਉਣ ਵਾਸਤੇ, ਤੇ ਇਹਦੀ ਇੱਕ ਉੱਨ ਖੁਦ ਹੀ ਵੱਟਦੇ ਆ, ਇਹ ਆਪੇ ਵੱਟਦੇ ਆ। ਆਪੇ ਵੱਟ ਕੇ ਫਿਰ ਉਰੇ ਸਵਾਟਰ ਹੈ, ਹਾਂ, ਉਰੇ ਸਵਾਟਰ, ਟੋਪੀਆਂ, ਇਦਾਂ ਦਾ ਇਹ ਸਿਸਟਮ ਬਣਾਉਂਦੇ ਆ ਫਿਰ।
कुछ भी।
ਪਿੰਡ ਦੇ ਅੰਦਰਲਾ ਸਿਸਟਮ, ਹੁਣ ਤਾਂ ਸੀਮੈਂਟ ਸਮੈਂਟ ਆ ਗਿਆ ਉਰੇ, ਪਹੁੰਚਣ ਲੱਗ ਗਏ। ਪਹਿਲਾਂ ਤਾਂ ਸਿੱਧੇ ਪੱਥਰ ਘੜ ਕੇ ਉਹੀ ਸਿਸਟਮ ਲਾ ਕੇ ਇਹ ਓਕੇ ਕਰ ਦਿੰਦੇ ਸੀ। ਭੀਮ ਪੁਲ ਦਾ ਰਸਤਾ ਕਹਿੰਦਾ ਇੱਧਰ ਦਾ ਹੀ।
ਚਲੋ ਭਾਈ, ਇੱਧਰ ਨੂੰ ਚੱਲਦੇ ਆ। ਆ ਲੋ, ਫੁੱਲ ਫੁੱਲ ਉਹ ਹੈ, ਵੋਟਾਂ ਦੀ ਤਿਆਰੀ ਆ ਫੁੱਲ। ਸ਼੍ਰੀਮਤੀ ਬੀਨਾ ਦੇਵੀ ਬਸ। ਆ ਮੰਦਰ ਆ ਕੋਈ ਨਵਾਂ ਬਣਾਇਆ, ਆ ਵੀ ਕੋਈ ਸ਼ਿਲਾ ਆ। ਵਧੀਆ ਇਲਾਕਾ ਬਾਈ, ਹਨਾ? ਇੱਕ ਝਾਕਾ ਵਾਕਾ ਆਲੇ ਦੁਆਲੇ ਦਾ ਲੈਂਦੇ ਆ। ਆ ਮੰਦਰ ਆ ਤੇ ਭੀਮ ਪੁਲ ਕਹਿੰਦੇ 900 ਮੀਟਰ ਆ ਉਹਦੇ ਤੋਂ। ਚਲੋ ਭਾਈ, ਲਗਭਗ 1 ਕਿਲੋਮੀਟਰ ਚਲਾਂਗੇ, ਕੋਈ ਨਹੀਂ। ਤੇ ਲੱਕੜ ਦੀ ਕਾਰੀਗਰੀ ਸਿਰਾ ਸਿਰਾ, ਲੱਕੜ ਦੀ ਕਾਰੀਗਰੀ, ਉੱਤੇ ਵੀ ਲੱਕੜ ਦੀ ਕਾਰੀਗਰੀ ਕਰੀ ਆ। ਸ਼ਾਂਤੀ ਇੰਨੀ ਆ, ਮੇਰੇ ਬੂਟਾਂ ਦੀ ਵੀ ਆਵਾਜ਼ ਸੁਣ ਰਹੀ ਆ, ਇੰਨੀ ਜ਼ਿਆਦਾ ਸ਼ਾਂਤੀ ਆ। ਤੰਗ ਗਲੀਆਂ ਤੇ ਅੱਗੇ ਪਹਾੜਾਂ ਦਾ ਝਾਕਾ ਖੁੱਲਦਾ ਹੋਇਆ। ਤੇ ਇੱਥੇ ਟਾਵਰ ਇਦਾਂ ਦੇ ਪਹੁੰਚ ਚੁੱਕੇ ਆ ਆਲੇ ਦੁਆਲੇ ਪਹਾੜਾਂ ਦਾ, ਪਹਾੜਾਂ ਦੇ ਵਿੱਚ ਵਸਿਆ ਹੋਇਆ ਪਿੰਡ ਮਾਨਾ। ਇੰਡੀਆ ਦਾ ਕਹਿੰਦੇ ਇਹ ਆਖਰੀ ਪਿੰਡ ਆ, ਉਹ ਤੋਂ ਬਾਅਦ ਚੀਨ ਲੱਗ ਜਾਂਦਾ। ਇੱਥੋਂ ਤਕਰੀਬਨ 60 ਕੁ ਕਿਲੋਮੀਟਰ ਦੂਰ ਚੀਨ ਲੱਗ ਜਾਂਦਾ। ਲੋਕਲ ਲੋਕ ਬੈਠੇ ਹੋਏ ਆ। ਇਦਾਂ ਪੱਥਰਾਂ ਦੀਆਂ ਇਹ ਘੜ ਘੜ ਕੇ ਇਹ ਬਣਾਉਂਦੇ ਸੀਗੇ, ਬਟ ਹੁਣ ਇੱਟਾਂ ਪਹੁੰਚ ਗਈਆਂ ਉਰੇ। ਇੱਟਾਂ ਜਾਂ ਫਿਰ ਇਦਾਂ ਦੀ ਸੀਮੈਂਟਡ ਇੱਟਾਂ ਜੀਆਂ, ਇਹਨੂੰ ਇਹ ਸੀਮੈਂਟ ਲਾ ਕੇ ਚਿਣ ਦਿੰਦੇ ਆ ਤੇ ਕੰਮ ਹੋ ਗਿਆ ਸੌਖਾ। ਉੱਤੇ ਪਾ ਦਿੰਦੇ ਆ ਟੀਨ। ਉਹ ਉੱਥੇ ਆਪਾਂ ਜਾਣਾ ਤੇ ਇੱਥੇ ਭੀਮ ਨੇ ਪੁਲ ਬਣਾਇਆ ਸੀਗਾ, ਉੱਥੇ ਜਾਵਾਂਗੇ ਆਪਾਂ। ਜਦੋਂ ਮੈਂ ਸ਼ੁਰੂ ਸ਼ੁਰੂ ਚ ਆਇਆ ਉਦੋਂ ਇੰਨੀ ਆਬਾਦੀ ਨਹੀਂ ਸੀਗੀ ਉਰੇ, ਹੁਣ ਥੋੜੀ ਜ਼ਿਆਦਾ ਆਬਾਦੀ ਹੋ ਗਈ। ਛੋਟਾ ਬੱਚਾ, ਹੈਲੋ, ਕੈਸੇ ਹੋ? ਦੁਕਾਨਾਂ, ਸਮਾਨ ਸਾਰਾ ਪਹੁੰਚਦਾ ਹੁੰਦਾ ਉਰੇ, ਕਿਉਂਕਿ ਟਰੱਕ ਉਰੇ ਆਉਂਦਾ ਆ। ਆਪਾਂ ਖੜੇ ਆ ਮਾਨਾ ਪਿੰਡ। ਮਾਨਾ ਪਿੰਡ ਹੈ ਇਹ, ਕਹਿੰਦੇ ਵੀ ਚੀਨ ਵਾਲੀ ਸਾਈਡ ਤੋਂ ਭਾਰਤ ਦਾ ਪਹਿਲਾ ਪਿੰਡ ਹੈ, ਠੀਕ ਹੈ ਨਾ? ਤੇ ਇੱਥੇ ਕਹਿੰਦੇ ਵੀ ਜਦੋਂ ਪਾਂਡਵ ਸਵਰਗ ਨੂੰ ਜਾ ਰਹੇ ਸੀਗੇ ਤੇ ਜਦੋਂ ਇਹ ਇੱਥੇ ਸਰਸਵਤੀ ਨਦੀ ਚੱਲੀ ਜਾ ਰਹੀ ਹੈ, ਸਰਸਵਤੀ ਨਦੀ ਜਦੋਂ ਭਰ ਕੇ ਆ ਰਹੀ ਸੀਗੀ, ਉਸ ਟਾਈਮ ਤੇ ਉਹਨਾਂ ਨੇ ਉਦੋਂ ਨਿਕਲਣਾ ਸੀਗਾ, ਕ੍ਰਾਸ ਕਰਨੀ ਸੀਗੀ, ਲੰਘਣਾ ਸੀਗਾ, ਤੇ ਇੱਥੋਂ ਲੰਘਣ ਦਾ ਕੋਈ ਰਸਤਾ ਨਹੀਂ ਸੀਗਾ। ਤੇ ਇਹ ਪਿੱਛੇ ਜਿਹੜਾ ਪੱਥਰ ਤੁਸੀਂ ਦੇਖੀ ਜਾਂਦੇ ਹੋ, ਇਹ ਕਹਿੰਦੇ ਭੀਮ ਨੇ ਚੱਕ ਕੇ ਫਿਰ ਸਰਸਵਤੀ ਨਦੀ ਤੇ ਰੱਖਤਾ ਸੀਗਾ। ਇਹ ਕਹਿੰਦੇ, ਇਹ ਦੇਖਦੇ ਹੋ ਤੁਸੀਂ, ਇਹ ਭੀਮ ਦੀਆਂ ਉਂਗਲੀਆਂ ਦੇ ਨਿਸ਼ਾਨ ਆ, ਇੱਧਰ ਵੀ ਹੈਗੇ ਤੇ ਇੱਧਰ ਵੀ ਹੈਗੇ ਆ। ਇਹਨੂੰ ਫਿਰ ਭੀਮ ਪੁਲ ਨਾਲ ਜਾਣਿਆ ਜਾਂਦਾ ਆ। ਮਤਲਬ ਇੱਥੋਂ ਫਿਰ ਉਹ ਕ੍ਰਾਸ ਹੁੰਦੇ ਹੋਏ, ਮਤਲਬ ਪਾਰ ਹੁੰਦੇ ਹੋਏ, ਇਹ ਕਹਿੰਦੇ ਉਂਗਲੀਆਂ ਦੇ ਨਿਸ਼ਾਨ ਆ, ਇਹ ਵੀ ਉਂਗਲੀਆਂ ਦੇ ਨਿਸ਼ਾਨ ਆ। ਉਹ ਫਿਰ ਤਾਂ ਨੂੰ ਇਹਨੂੰ ਸਵਰਗ ਦਾ ਦੁਆਰ ਕਹਿੰਦੇ ਆ ਤੇ ਜਿਹਨੂੰ ਵਸੂਧਾਰਾ ਟਰੈਕ ਕਹਿੰਦੇ ਆ, ਕਈ ਬੰਦੇ ਕਰਦੇ ਵੀ ਆ। ਤੇ ਇਦਾਂ ਹੀ ਇਹਨਾਂ ਦੀ ਫਿਰ ਮੂਰਤੀਆਂ ਪੰਜੋ ਪਾਂਡਵਾਂ ਦੀਆਂ ਬਣਾਈਆਂ ਗਈਆਂ ਸੀਗੀਆਂ, ਪੰਜ ਪਾਂਡਵ ਤੇ ਨਾਲ ਮੇਰੇ ਧਿਆਨ ਨਹੀਂ ਵੀ ਉਹ ਜਿਹੜੇ ਲੇਡੀ ਸੀਗੇ ਉਹ ਕੌਣ ਸੀਗੇ, ਕੁੰਤੀ ਸੀਗੇ। ਲੇਡੀ ਦਾ ਨਾਮ ਕਿਆ ਥਾ ਮਹਾਭਾਰਤ? ਕੁੰਤੀ ਤਾਂ ਉਹਨਾਂ ਦੀ ਮਦਰ ਥੀ, ਹੈ ਨਾ? ਤੇ ਵਸੂਧਾਰਾ ਟਰੈਕ ਨੂੰ ਜਾਂਦਾ ਆ। ਬਾਈ ਨੂੰ ਪੁੱਛ ਲਈ ਚਾਹੇ। ਦ੍ਰੋਪਦੀ, ਉਹ ਦ੍ਰੋਪਦੀ ਹੋ ਸਕਦੇ ਆ ਤੇ ਜਾਂ ਫਿਰ ਉਹ ਕੁੰਤੀ ਹੋ ਸਕਦੇ ਆ। ਤੇ ਮਤਲਬ ਇਤਿਹਾਸਕਾਰ ਦੱਸਦੇ ਆ ਵੀ ਇਹਨਾਂ ਨਾਲ ਇੱਕ ਕੁੱਤਾ ਵੀ ਗਿਆ ਸੀਗਾ। ਤੇ ਇਹ ਵਸੂਧਾਰਾ ਟਰੈਕ ਕਹਿੰਦੇ ਸਵਰਗ ਨੂੰ ਲੰਘ ਜਾਂਦਾ ਸਿੱਧਾ ਰਸਤਾ, ਇਹ ਸਵਰਗ ਦਾ ਰਸਤਾ ਇਹਨੂੰ ਕਹਿੰਦੇ ਆ। ਤੇ ਉਹ ਪਿੱਛੇ ਤੁਸੀਂ ਦੇਖੋਗੇ ਹਿੰਦੁਸਤਾਨ ਕੀ ਪ੍ਰਥਮ ਚਾय ਕੀ ਦੁਕਾਨ। ਇੱਧਰ ਅਮਨ ਲਪੇਟ ਕੇ ਮਟਾਸਾ ਮਾਰ ਕੇ ਖੜਾ ਨੌਜਵਾਨ। ਬਹਿ ਜਾ ਮਿੱਤਰਾ, ਬਹਿ ਜਾ, ਹੁਣ ਤਾਂ ਬਹਿ ਜਾਓ, ਹੁਣ ਕੋਈ ਚੱਕਰ ਨਹੀਂ। ਤੇ ਕਹਿੰਦੇ ਇਹ ਸਰਸਵਤੀ ਆ ਤੇ ਇਧਰੋਂ ਅਲਕਨੰਦਾ ਨਿਕਲਦੀ ਆ ਤੇ ਉਹ ਸਾਹਮਣੇ ਦੇਖਦੇ ਹੋ ਤੁਸੀਂ, ਇੱਥੇ ਜਾ ਕੇ ਇਹ ਮਿਲ ਜਾਂਦੀਆਂ। ਮੈਗੀਆਂ ਪੇਲਣ ਤੋਂ ਬਾਅਦ ਨੌਜਵਾਨ, ਬਹੁਤ ਟੇਸਟੀ ਬਣਾਈ ਬਾਈ ਨੇ ਓਏ। ਜੈਕਾ ਬਾਈ, ਬਾਈ ਨੇ ਬਹੁਤ ਸਵਾਦ ਬਣਾਈ ਆ ਮੈਗੀ। ਕਹਿੰਦਾ ਪਹਾੜੀ ਚਾय, ਪਹਾੜੀ ਮੈਗੀ, ਨਜ਼ਾਰਾ ਬੰਨਤਾ ਕਹਿੰਦੇ। ਤੇ ਇੱਕ ਉਹ ਦਿਖਾਣਾ ਸੀਗਾ, ਇਹ ਰਸਤਾ ਨਾ ਚੀਨ ਨੂੰ ਜਾਂਦਾ। ਇੱਥੇ ਜਾਣ ਦੀ ਪਰਮਿਸ਼ਨ ਹੈ ਨਹੀਂ ਸਾਨੂੰ, ਮਤਲਬ ਆਮ ਬੰਦੇ ਨੂੰ ਉਰੇ ਜਾਣ ਨਹੀਂ ਦਿੰਦਾ। ਪਿੱਛੋਂ ਜੋਸ਼ੀਮਠ ਤੋਂ ਨਾ, ਸੌਰੀ, ਇਹ ਬਦਰੀਨਾਥ ਤੋਂ ਥੋੜੀ ਜਿਹੀ ਅੱਗੇ ਤੋਂ ਰਸਤਾ ਕੱਟਦਾ ਤੇ ਇਹ ਸਿਰਫ ਮਿਲਟਰੀ ਯੂਜ਼ ਕਰਦੀ ਆ, ਆਰਮੀ ਯੂਜ਼ ਕਰਦੀ ਆ, ਜਿਹਨੂੰ ਕਹਿੰਦੇ ਆ ਆਪਾਂ ਸੈਨਾ ਯੂਜ਼ ਕਰਦੀ ਆ। ਤੇ ਇੱਥੋਂ 60 ਕੁ ਕਿਲੋਮੀਟਰ ਕਹਿੰਦੇ ਆ ਚੀਨ ਲੱਗ ਜਾਂਦਾ। भाई, कितने किलोमीटर है चीन यहाँ से? 50 ਕਿਲੋਮੀਟਰ ਹੈ। ਤੇ 50 ਕੁ ਕਿਲੋਮੀਟਰ ਦੇ ਆਸ-ਪਾਸ ਕਹਿੰਦੇ, 50-60 ਦੇ ਆਸ-ਪਾਸ ਚੀਨ ਲੱਗ ਜਾਂਦਾ। ਤੇ ਇਹ ਪਾਣੀ ਜਿਹੜਾ ਹੈਗਾ ਇਹ ਚੀਨ ਤੋਂ ਹੀ ਆ ਰਿਹਾ। ਖਾ ਲੀਆਂ ਮੈਗੀਆਂ, ਚੱਲਦੇ ਆ ਫਿਰ। ਚੁੰਨੀ ਲਪੇਟੀ ਹੋਈ ਮੁੰਡੇ ਨੇ ਤੇ ਚੱਲਦੇ ਆ ਫਿਰ ਅੱਗੇ ਨੂੰ। ਦੁਕਾਨ ਤੇ ਬੈਠੇ ਸੀਗੇ ਮਾਨਾ ਉਰੇ, ਤੇ ਇੱਥੇ ਨਾ ਯਾਕ ਦੇ ਸਮਾਨ, ਉਹਦਾ ਸਮਾਨ ਮਿਲਦਾ ਵਾਲਾਂ ਦਾ। ਇਹ ਯਾਕ ਕਾ ਆਂਟੀ, ਯਾਕ ਕਾ ਬਣਾਇਆ ਹੁਆ ਹੈ? ਯਾਕ ਕੀ ਊਨ ਕਾ। ਤੇ ਇਹ ਯਾਕ ਦੀ ਊਨ ਦਾ ਸਮਾਨ ਬਣਾਉਂਦੇ ਆ। ਤੇ ਅਸੀਂ ਮਤਲਬ ਤਕੜੇ ਬਾਰਗਨਿੰਗ ਤਾਂ ਹੈ, ਅਸੀਂ ਤੁੜਵਾ ਲੈਂਦੇ ਹੁੰਦੇ ਆ ਪੈਸੇ।
400 ਰੁਪਏ ਲੈ ਜਾਓ।
400 ਲੈ, ਆਂਟੀ ਹੋਰ ਭਿੜਨ ਲੱਗੀ, ਕਹਿੰਦੇ 400 ਦਾ ਲੈ ਜਾਓ।
ਤੁਹਾਨੂੰ ਹੈ।
ਤੇ ਪਰ ਆਂਟੀ ਸਾਡੇ ਡਾਹ ਨਹੀਂ ਆਈ। क्यों अमन?
हाँ, हमारा 6 महीना क्यों, 6 महीने में भी ना।
हाँ।
बरसात में क्या हुआ था, 2 महीने ऐसे हुआ, 4 महीने क्यों दुकानदार।
एक बात और मेरे को बताओ, जब यहाँ बर्फ गिरती है, आप नीचे चले जाते हो?
नीचे गोपेश्वर।
गोपेश्वर चले जाते हो?
हाँ।
ठीक है, फिर?
चमोली, चमोली।
चमोली भी चले जाते हो, फिर वहाँ भी आपके घर हैं?
वहाँ भी घर है।
वहाँ भी घर हैं, यहाँ भी घर हैं आपके, है ना?
तो वहाँ पे कोई काम फिर वहाँ पे कैसे करते हो आप?
एक से वही बना घर है हमारा वहाँ ना, वहाँ।
यही चीजें। हमारे साथ भी जो हमारे साथ लड़के काम करते हैं ना, वो बहुत लड़के चमोली से हैं।
हाँ।
हमारे साथ काम करते हैं वो।
अच्छा।
हमारे साथ चंडीगढ़ काम करते हैं ना। ਪਰ ਆਂਟੀ ਸਾਡੇ ਡਾਹ ਨਹੀਂ ਆਈ। ਆਂਟੀ ਨੇ ਕਹਿੰਦੀ ਵੀ ਨਹੀਂ, ਇੰਨੇ ਦਾ ਹੀ ਦਊਂਗੀ। ਮਸਾਂ 100 ਕੁ ਰੁਪਏ ਭੰਨੇ ਆ। ਅਸੀਂ ਭਨਾ ਲੈਂਦੇ ਹੁੰਦੇ, ਪਰ ਤੜਵਾ ਲੈਂਦੇ ਹੁੰਦੇ, ਪਰ ਤੋੜੇ ਨਹੀਂ ਆਂਟੀ ਨੇ। ਚਲੋ ਕੋਈ ਨਹੀਂ ਆਂਟੀ, याद रखेंगे आपको।
ਬਾਏ।
ਬਾਏ ਜੀ, ਓਕੇ ਜੀ, ਸ਼ੁਕਰੀਆ। ਇਹ ਪਹਾੜੀ ਇਦਾਂ ਦੀਆਂ ਬੂਟੀਆਂ ਬਹੁਤ ਖਾਂਦੇ ਆ, ਕਹਿੰਦੇ ਗ੍ਰੀਨ ਟੀ ਆ, ਇਹ ਵੀ ਕੋਈ ਸਮਾਨ ਸਾਡੇ ਤੋਂ ਸਮਝੋਂ ਬਾਹਰ ਆ। ਤਾਂ ਕਰਕੇ ਇਹਨਾਂ ਦੀ ਉਮਰ ਬਹੁਤ ਲੰਬੀ ਆ ਉਰੇ ਦੀ ਬੰਦਿਆਂ ਦੀ, ਹਨਾ, ਵੀ ਮਤਲਬ ਜਿੰਨੇ ਵੀ ਬਜ਼ੁਰਗ ਦਿਖਦੇ ਆ ਸਾਨੂੰ, ਕਾਫੀ ਤਕੜੀ ਤਕੜੀ ਉਮਰਾਂ ਦੇ ਖੜੇ ਆ ਤੇ ਇਹ ਤੁਹਾਨੂੰ ਆਮ ਹੀ ਉਰੇ ਮਿਲ ਜਾਂਦੇ ਆ, ਹਨਾ। ਤੇ ਮੈਨੂੰ ਲੱਗਦਾ ਬਈ ਅਮਨ, ਆਪਣਾ ਤਾਂ ਖਪੜੇਗੀ ਵੀ ਨਹੀਂ ਉਹ ਸੌਦਾ, ਹਨਾ?
ਬਿਲਕੁਲ ਵੀ ਨਹੀਂ।
ਆਪਣੇ ਤਾਂ ਪਚਣਾ ਵੀ ਨਹੀਂ ਇਹ ਸੌਦਾ।
ਆਪਾਂ ਖਾਈ ਸੀਗੀ ਇੱਕ ਬੂਟੀ ਹੁਣ ਥੋੜੀ ਦੇਰ ਪਹਿਲਾਂ।
ਆਪਾਂ ਇੱਕ ਥੋੜੀ ਦੇਰ ਪਹਿਲਾਂ ਨਾ ਇੱਕ ਬੂਟੀ ਖਾ ਲਈ ਬਦਰੀਨਾਥ ਬਾਈ।
ਹਾਂ ਜੀ। ਬਦਰੀਨਾਥ ਗਏ।
ਬਦਰੀਨਾਥ ਇੱਕ ਬੂਟੀ ਖਾ ਲਈ, ਉਹਨੇ ਤਾਂ ਮੂੰਹ ਘੁਮਾ ਉਹ ਕਰਤਾ, ਇੰਨਾ ਕੌੜਾ ਮੂੰਹ ਕਰਿਆ, ਇੰਨਾ ਕੌੜਾ ਮੂੰਹ ਕਰਿਆ। ਉਹ ਤੋਂ ਬਾਅਦ ਪੰਜ ਸੱਤ ਚੀਜ਼ਾਂ ਖਾ ਲੀਆਂ, ਫੇਰ ਵੀ ਇੰਨਾ ਕੌੜਾ ਮੂੰਹ ਕਰਿਆ ਨਾ ਉਹਨੇ, ਬੁਰਾ ਹਾਲ ਉਹਨੇ ਕਰਤਾ। ਤੇ ਇਹ ਚੀਜ਼ਾਂ ਤਾਂ ਸਾਡੇ ਮਤਲਬ ਉਹ ਤੋਂ ਬਸੋਂ ਬਾਹਰ ਆ।
ਤੇ ਖਾਈ ਕਿੰਨੀ ਕੁ?
ਖਾਈ ਚੌਲ ਦੇ ਦਾਣੇ ਜਿੰਨੀ ਕੁ ਖਾਈ ਸੀਗੀ। ਉਹਨੇ ਦਿੱਤੀ ਤਾਂ ਬਹੁਤ ਵੱਡੀ ਸੀਗੀ, ਪਰ ਚੌਲ ਦੇ ਦਾਣੇ ਜਿੰਨੀ ਕੁ ਤੋੜ ਕੇ ਆਪਾਂ ਫੇਰ ਖਾਈ ਆ ਉਹ। ਤੇ ਇੰਨੇ ਨੂੰ ਇਹਨੇ ਸਾਰਾ ਮੂੰਹ ਘੁਮਾਤਾ। ਤੇ ਤਾਂ ਕਰਕੇ ਇਹਨਾਂ ਦੀ ਉਮਰਾਂ ਬਹੁਤ ਲੰਬੀਆਂ ਹਨਾ। ਇਹ ਇੱਥੇ ਕਿਹੜਾ ਮਤਲਬ ਖੇਤਾਂ 'ਚ ਯੂਰੀਆ ਪੈਂਦਾ ਜਾਂ ਫਿਰ ਸਪਰੇਅ ਹੁੰਦੀ ਆ, ਪੰਜਾਬ ਵਾਲਾ ਹਾਲ ਨਹੀਂ ਨਾ ਹੈਗਾ। ਆਪਾਂ ਉੱਥੇ ਫਰਟੀਲਾਈਜ਼ਰ ਪਾ ਪਾ ਕੇ ਖੇਤਾਂ 'ਚ ਯੂਰੀਆ, ਠੀਕ ਹੈ, ਉਹ ਤੋਂ ਬਾਅਦ ਸਪਰੇਹਾਂ, ਇਹ ਕਰ ਕਰਕੇ ਜਿਹੜਾ ਅੰਨ ਆਪਾਂ ਖਾਂਦੇ ਆ, ਜੋ ਚੀਜ਼ ਬੰਦਾ ਖਾਂਦਾ ਆ, ਉਹ ਚੀਜ਼ ਬੰਦੇ ਦੀ ਫਿਰ ਸਰੀਰ ਬਣਦਾ ਚਲਾ ਜਾਂਦਾ। ਤਾਂ ਕਰਕੇ ਇਹਨਾਂ ਬੰਦਿਆਂ ਦੇ ਨਾ ਇਹਨਾਂ ਦੇ ਕਿਸੇ ਦੇ ਗੋਡੇ ਦੁਖਦੇ ਆ, ਨਾ ਮੈਂ ਕੋਈ ਬੁੜੀ ਦੇਖੀ ਵੀ ਬੇਬੇ ਦੇਖੀ ਕੋਈ ਜਿਹੜੀ ਟੇਢੀ ਹੋ ਹੋ ਕੇ ਚੱਲਦੀ ਆ। ਕੋਈ ਬੇਬੇ ਨਹੀਂ ਉਰੇ ਟੇਢੀ ਹੋ ਕੇ ਚੱਲਦੀ, ਸਿੱਧੇ ਸਾਰੇ ਸਪਾਟ ਖੜੇ ਆ ਇਦਾਂ ਬਜ਼ੁਰਗ। ਜਿਵੇਂ ਸਾਡੇ ਵਾਲੇ ਬਜ਼ੁਰਗ ਤਾਂ ਟੇਢੇ ਹੋ ਜਾਂਦੇ ਆ ਇਸ ਉਮਰੇ, ਉਹ ਬਿਲਕੁਲ ਸਿੱਧੀ ਖੜੀਆਂ ਹੁੰਦੀਆਂ। ਕਿਸੇ ਦਾ ਕੋਈ ਗੋਡਾ ਨਹੀਂ ਦੁਖਦਾ, ਕਿਸੇ ਦਾ ਕੋਈ ਮੋਢਾ ਨਹੀਂ ਦੁਖਦਾ ਉਰੇ। ਸਾਫ਼ ਖਾਂਦੇ ਆ, ਸਾਫ਼ ਪੀਂਦੇ ਆ, ਪਾਣੀ ਬਹੁਤ ਸਾਫ਼ ਆ। ਤਾਂ ਕਰਕੇ ਉਰੇ ਦੇ ਲੋਕਾਂ 'ਚ ਜਿਹੜੀ ਹੈਗੀ ਆ ਉਮਰ ਲੰਬੀ ਆ। ਆਹ ਦੇਖੋ, ਤੁਹਾਨੂੰ ਬਜ਼ੁਰਗ ਹੀ ਮਿਲਣਗੇ ਸੁਣਾਈ ਬੁਣਾਈ ਕਰਦੇ ਹੋਏ।
80 ਸਾਲ ਦੀ ਨਾਰਮਲ ਰਹਿੰਦੀ ਹੈ।
80 ਸਾਲ ਦੀ ਨਾਰਮਲ ਆ। ਹਰ ਬਾਈ ਸਿੱਧੀਆਂ ਖੜੀਆਂ, ਕੋਈ ਦੇਖੀ ਵੀ? ਹਾਂ, ਕੰਮ ਕਰ ਰਹੀਆਂ। ਕੋਈ ਦੇਖੀ ਬੇਬੇ ਟੇਢੀ ਜੀ ਹੋਈ ਵੀ ਜਾਂ ਕੋਈ ਇਸ ਤਰ੍ਹਾਂ ਆਪਣੇ ਵਾਲੀ ਜਿਸ ਤਰ੍ਹਾਂ?
ਡੰਡਾ ਵੀ ਨਹੀਂ ਫੜਿਆ।
ਡੰਡਾ ਕਿਸੇ ਦੇ ਹੱਥ 'ਚ ਖੂੰਡੀ ਨਹੀਂ ਆਪਾਂ ਦੇਖੀ। ਇਹ ਹੈਗਾ ਖਾਣ ਪੀਣ, ਤੇ ਸਾਡੇ ਵਾਲੇ ਤਾਂ ਸ਼ਾਮ ਨੂੰ ਮੋਮੋਸ ਖਾ ਕੇ ਫਿਰਦੇ ਆ।
Momos with cold drink.
Momos with cold drink, Manchurian, ਹੋਰ ਕਿਆ ਵੀਰੇ, ਨੂਡਲ। ਇਹ ਚੀਜ਼ਾਂ ਖਾ ਖਾ ਕੇ ਤਾਂ ਫਿਰ ਇਹੀ ਕੰਮ ਹੋਣਾ। ਆਹ ਦੇਖੋ, ਇਹ ਚੱਕ ਕੇ ਚੱਲਦੇ ਆ, ਸਾਡੇ ਤੋਂ ਆਪ ਨਹੀਂ ਤੁਰਿਆ ਜਾਂਦਾ। ਇਹ ਬੰਦੇ ਕਿਸੇ ਨੂੰ ਚੱਕ ਕੇ ਮੋਢੇ ਤੇ ਫਿਰ ਤੁਰੇ ਜਾ ਰਹੇ ਆ। ਤੁਸੀਂ ਦੇਖੋ ਵੀ ਕਿੰਨੀ ਜਾਨ ਚਾਹੀਦੀ ਸਰੀਰ 'ਚ। ਸਤਿ ਸ਼੍ਰੀ ਅਕਾਲ ਜੀ। ਕਿੰਨੀ ਜਾਨ ਚਾਹੀਦੀ ਇਹਦੇ ਵਾਸਤੇ, ਤੇ ਜਾਨ ਇੱਥੇ ਦੀਆਂ ਬੂਟੀਆਂ ਨਾਲ ਹੀ ਆਉਂਦੀ ਹੈ। ਮਾਰਕੀਟ ਇਦਾਂ ਦੇ ਹੱਥ ਬੁਣੀ ਚੀਜ਼ਾਂ ਨਾਲ ਭਰਿਆ ਪਿਆ। ਹੱਥਾਂ ਨਾਲ ਬੁਣਦੇ ਆ ਇਹ ਸਾਰਾ ਆਪ, ਯਾਕ ਦੇ ਵਾਲ ਲੈ ਕੇ, ਯਾਕ ਜਾਂ ਹੋਰ ਭੇਡੂ ਭੂਡੂ ਜੋ ਵੀ ਹੋਣੀ ਇਹਨਾਂ ਦੇ, ਉਹ ਸਾਰਾ ਹੱਥਾਂ ਨਾਲ ਹੀ ਬੁਣ ਦਿੰਦੇ ਆ ਸਲਾਈਆਂ। ਸਾਡੇ ਵਾਲੀਆਂ ਬੇਬੇ ਇੱਕ ਕੋਟੀ ਬੁਣ ਕਾ ਸਾਰੀ ਉਮਰ ਸੁਣਾਈ ਜਾ, ਮੈਂ ਤਾਂ ਬਹੁਤ ਸਿਲਾਈ ਕਰੇ ਕਰਾਂ ਦੀ, ਮੈਂ ਤਾਂ ਬਹੁਤ ਸਿਲਾਈ ਕਰੇ ਕਰਾਂ ਦੀ। ਇਹ ਸਾਰਾ ਸੂਇਆ ਹੋਇਆ ਇਹਨਾਂ ਨੇ, ਬੁਣਿਆ ਹੋਇਆ। ਸਾਡੇ ਵਾਲੀ ਬੁੜੀਆਂ। ਪੀਣਾ ਬਈ ਗਲਾਸ ਇੱਕ?
ਕਿਹੜਾ ਹੀ?
ਕਰਨਾ ਚੈੱਕ? ਦੇਖ ਲੈ। ਲਓ ਜੀ, ਆਜੋ ਆਜੋ। ਦੇਖ ਲੈ, ਦੇਖ ਲੈ।
ਨਾ ਜੀ ਨਾ। ਹੈਲਦੀ ਚੀਜ਼ਾਂ ਵਾ ਤਾਂ ਪਚਦੀ ਨਹੀਂ ਬਾਈ।
ਹੈਲਦੀ ਚੀਜ਼ਾਂ ਪਚਦੀ ਨਹੀਂ, ਮੋਮੋਸ ਖਿਲਾ ਦਿਓ ਜਿੰਨੇ ਮਰਜ਼ੀ। ਆ ਸਾਰਾ ਹੱਥਾਂ ਨਾਲ ਬਣਿਆ ਹੋਇਆ ਸਿਸਟਮ, ਸਾਰਾ ਹੱਥ ਨਾਲ ਬਣਿਆ ਹੋਇਆ, ਸਭ ਕੁਝ ਹੱਥ ਨਾਲ ਬੁਣ ਦਿੰਦੀਆਂ। ਸਲਾਈਆਂ ਲੈ ਕੇ ਬੈਠੀਆਂ ਹੋਈਆਂ ਤੇ ਚੱਲ ਰਹੀਆਂ।
ਰੇਟ ਜੈਨੂਅਨ ਹੈ।
ਰੇਟ ਜੈਨੂਅਨ ਹੈ, ਜਮਾਂ ਜੈਨੂਅਨ ਹੈ। ਆਪਾਂ ਰੇਟ ਤੜਵਾਣੇ 'ਚ ਬਹੁਤ ਬਹੁਤ ਮਾਹਰ ਆ, ਤੜਵਾ ਲੈਂਦੇ ਹੁੰਦੇ ਆ। ਪਰ ਬੇਬੇ ਨੇ ਮਸਾਂ ਮਸਾਂ 100 ਰੁਪਏ ਛੱਡੇ। ਉਹ ਵੀ ਬਹੁਤ ਜ਼ੋਰ ਲਾਇਆ ਆਪਾਂ, ਫਿਰ ਜਾ ਕੇ ਬੇਬੇ ਨੇ 100 ਰੁਪਏ ਛੱਡੇ। ਆਪਾਂ ਕੋਈ ਸਮਾਨ ਲਿਆ ਉਰੇ। ਭਰਿਆ ਪਿਆ, ਭਰਿਆ ਪਿਆ ਮਾਰਕੀਟ।
नहीं, मतलब भैया भी साबित करने देखा होना।
ਸਾਬਿਤ ਕਰਨਾ ਦੇਖਾ, ਨਕਲੀ ਹੈ।
ਆ ਦੇਖੋ, ਸਾਰਾ ਹੱਥ ਨਾਲ ਬਣਿਆ। ਤੇ ਆਪਾਂ ਇੱਥੋਂ ਚੱਲਣ ਲੱਗੇ ਆ ਬਦਰੀ ਨਾਥ ਤੋਂ ਅੱਗੇ ਮਾਨਾ ਜਿਹੜਾ ਹੈਗਾ। ਅਮਨ ਬੰਨ੍ਹਦਾ ਪਰਨਾ ਤੇ ਸਮਾਨ ਸੱਪਾ ਲੈ ਲਿਆ ਜੋ ਵੀ ਲੈਣਾ ਸੀਗਾ। ਮੋਟਰਸਾਈਕਲ ਆਪਣਾ ਉਰੇ ਖੜਾ ਸੀ, ਇਹ ਬਾਹਰ ਖੜ ਜਾਂਦਾ ਮੋਟਰਸਾਈਕਲ। ਆ ਗੇਟ ਦੇਖ ਸਕਦੇ ਹੋ ਤੁਸੀਂ, ਇਹ ਗੇਟ ਤੋਂ ਬਾਹਰ ਮੋਟਰਸਾਈਕਲ ਖੜਾ ਦਿਓ, ਅੰਦਰ ਜ਼ੋਰ ਲਾ ਕੇ ਕਿਲੋਮੀਟਰ ਹੈ, ਕਿਲੋਮੀਟਰ ਜਾ ਸਕਦੇ ਹੋ। ਪੰਜਾਬ ਤੋਂ ਵੀ ਸੰਗਤਾਂ ਆਈਆਂ ਹੋਈਆਂ।
ਵਾਹ ਜੀ ਵਾਹ, ਹੁਣ ਮਾਨਾ ਤੋਂ ਚੱਲਣ ਦਾ ਟਾਈਮ ਆ ਗਿਆ। ਹਾਂ, ਜਿਵੇਂ ਮੈਂ ਕਹਿੰਦਾ ਸੀਗਾ, ਪਹਿਲਾਂ ਇਹ ਪੱਥਰ ਯੂਜ਼ ਕਰਦੇ ਹੁੰਦੇ ਸੀਗੇ, ਪਰ ਅੱਜ ਕੱਲ੍ਹ ਇਹ ਮਾਡਰਨ ਹੋ ਗਏ ਤੇ ਇਦਾਂ ਦੇ ਬਲੌਕ ਆਉਂਦੇ ਆ, ਇਹਨਾਂ 'ਚ ਸੀਮੈਂਟ ਭਰ ਕੇ ਇਹ ਫਟਾਫਟ ਫਟਾਫਟ।
ਸਲਾਬ ਨਹੀਂ ਆਂਦੀ, ਸਲਾਬ ਨਹੀਂ ਆਂਦੀ।
ਹੈ ਬਾਈ ਇਸਕੀ?
ਹਾਂ,
ਅੱਛਾ, ਸਲਾਬ ਅੰਦਰ ਨਹੀਂ ਜਾਂਦੀ।
ਨਾ ਜੀ।
ਠੀਕ ਠੀਕ ਠੀਕ।
ਤੇ ਇਦਾਂ ਖੜੇ ਵੀ ਨਹੀਂ ਹੁੰਦੇ, ਪਿੱਲਰ ਨਾਲ ਖੜੇ ਹੁੰਦੇ ਆ ਇਹ, ਪਿੱਲਰਾਂ ਦੇ ਵਿੱਚ।
ਪਿੱਲਰਾਂ ਦੇ ਵਿੱਚ ਕਹਿੰਦਾ ਅਮਨ ਖੜੇ ਕਰਦੇ ਆ, ਵਿੱਚ ਸਰੀਏ ਪਾ ਦਿੰਦੇ ਬਾਈ ਫਿਰ ਇਨਕੇ।
ਸਮਾਲ ਕਿਆ ਕਹਿੰਦੇ ਆ, ਮਸਾਲਾ ਇੱਕ ਆਪਾਂ ਜਿੱਦਾਂ ਸਟਰਕਚਰ ਖੜਾ ਕਰਦੇ ਆ ਪਿੱਲਰਾਂ ਤੇ, ਫਿਰ ਵਿੱਚ ਦੀਵਾਰਾਂ ਇਹਦੀਆਂ ਹੋ ਜਾਂਦੀਆਂ।
ਮਸਾਲਾ ਮਸਾਲਾ ਪਾ ਦਿੰਦੇ ਆ ਕਹਿੰਦੇ ਵੀ। ਹਾਂ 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 ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ ਠੀਕ ਆ।
ਸਾਰਾ ਵਜਨ ਕਹਿਣ ਦਾ ਮਤਲਬ ਪਿੱਲਰਾਂ ਤੇ ਹੁੰਦਾ, ਇਹ ਤੇ ਵਜਨ ਨਹੀਂ ਆਉਂਦਾ।
ਮਤਲਬ ਇਹ ਕਹਿੰਦੇ ਆ ਵੀ ਇੱਟਾਂ ਦੀ ਥਾਂ ਯੂਜ਼ ਕਰਦੇ ਆ, ਜਿਵੇਂ ਆਪਾਂ ਪਿੱਲਰ ਖੜੇ ਕਰਕੇ ਉਹ ਤੋਂ ਬਾਅਦ ਕੰਧਾਂ ਇਹਨਾਂ ਦੀ ਕਰ ਦਿੰਦੇ ਆ।
ਹਾਂ, ਵਜਨ ਬਹੁਤ ਹਲਕਾ ਜੀ।
3 ਕਿਲੋ ਦਾ ਹੈ ਬਾਈ?
ਹਾਂ, 3 3.5 ਕਿਲੋ ਆ, ਜ਼ਿਆਦਾ ਹੈ ਮੇਰੇ ਖਿਆਲ ਥੋੜਾ।
ਨਹੀਂ ਨਹੀਂ ਬਾਈ, ਉਹ ਤਾਂ 10 ਤੇ ਹੀ ਪਾਰ ਹੈ।
ਨਹੀਂ, 10 ਨਹੀਂ ਹੈਗਾ ਜੀ,
ਹਾਂ, ਖਾਸਾ ਚੰਗਾ ਭਾਰੀ ਹੈ, ਸੀਮੈਂਟਡ ਹੈ।
ਸੀਮੈਂਟਡ ਹੈ।
ਚਲੋ ਜੀ, ਚੱਲਦੇ ਆ ਫਿਰ ਅੱਗੇ ਨੂੰ। ਇੱਕ ਆਹ ਸਿਸਟਮ ਆਪਾਂ ਲਵਾਇਆ, ਇਹ ਮੋਟਰਸਾਈਕਲ ਤੇ ਬਹੁਤ ਸੋਹਣਾ ਲੱਗਦਾ। ਲੜ ਭਿੜ ਕੇ 30 ਰੁਪਏ ਦਾ ਲਿਆ। ਇਹ ਚੱਲਦਾ ਜਦੋਂ ਹਿੱਲਦਾ, ਇਹ ਬਹੁਤ ਵਧੀਆ ਲੱਗਦਾ। ਲਦਾਖ ਸਾਈਡ ਇਹ ਲਾਉਂਦੇ ਆ, ਜੈਨੀਆਂ ਦੇ ਇਹ ਝੰਡੇ ਆ ਤੇ ਸਾਰੀ ਮੋਟਰਸਾਈਕਲਾਂ ਜਿਹੜੀਆਂ ਲਦਾਖ ਜਾਂਦੀਆਂ ਜਾਂ ਗੱਡੀਆਂ ਜਾਂਦੀਆਂ, ਉਹਨਾਂ ਦੇ ਤੁਹਾਨੂੰ ਆਮ ਹੀ ਲੱਗਿਆ ਮਿਲ ਜਾਂਦਾ। ਬਾਕੀ ਚੱਲਦਾ ਹੋਇਆ ਬਹੁਤ ਸੋਹਣਾ ਲੱਗਦਾ ਇਹ। ਚੱਲੀਏ ਅਮਨ ਬਾਈ?
ਚਲੋ ਜੀ,
ਚੱਲੀਏ ਜੀ ਫਿਰ। ਮੁੰਡਾ ਹੈਲਮਟ ਪਾ ਕੇ ਤਿਆਰ ਬਰ ਤਿਆਰ ਖੜਾ। 2:11, ਗੋਬਿੰਦ ਘਾਟ, ਬਦਰੀਨਾਥ ਜਾ ਆਏ, ਉਹ ਉੱਤੇ ਮਾਨਾ ਪਿੰਡ ਜਾ ਆਏ, ਉਹ ਤੋਂ ਬਾਅਦ ਬੈਗ ਬੂਗ ਲੋਡ ਕਰ ਲਏ। ਹੁਣ ਚੱਲਣ ਦੀ ਤਿਆਰੀਆਂ ਆ। ਸੋਚਿਆ ਹੋਇਆ ਤੁੰਗਨਾਥ ਪਹੁੰਚਣ ਦੀ, ਬਾਕੀ ਦੇਖਦੇ ਆ ਮਹਾਰਾਜ ਕਿੱਥੇ ਤੱਕ ਲੈ ਕੇ ਜਾਂਦਾ। ਤੇ ਚੱਲੀਏ ਅਮਨ ਬਾਈ?
ਬਿਲਕੁਲ ਚਲੋ ਜੀ।
ਚਲੋ ਜੀ ਫਿਰ। ਆਰਾਮ ਤੇ ਆਰਾਮ ਤੇ ਆਰਾਮ ਤੇ ਕਾਕਾ, ਆਰਾਮ ਤੇ।
ਕਿੰਨਾ ਦਿਨ ਚੜ ਰਿਹਾ ਭਾਈ, ਕਿੰਨਾ ਦਿਨ ਚੜ ਰਿਹਾ ਲੱਗ ਰਿਹਾ ਮੈਨੂੰ ਹੈ।
ਹੈਂ, ਨਾਈਟ ਵਿਜ਼ਨ ਆ ਗਿਆ, ਨਾਈਟ ਵਿਜ਼ਨ ਔਨ ਹੋ ਗਿਆ ਬਾਈ। ਨਾਈਟ ਉਹ ਲੋ ਲਾਈਟ ਕੈਮਰਾ ਔਨ ਹੋ ਗਿਆ ਤੇਰੇ ਬਾਰੇ। ਚੱਲ ਕੋਈ ਨਹੀਂ, ਸੋਹਣਾ ਲੱਗੇ ਰਿਹਾ। ਤਾਂ ਆਪਾਂ ਵੀਡੀਓ the and ਕਰਨਾ ਭੁੱਲ ਗਏ ਸੀਗੇ। ਆਪਾਂ ਰਾਤ ਪਹੁੰਚ ਗਏ ਸੀ ਇੱਕ ਕਾਟੇਜ ਕਹਿੰਦੇ ਆ ਜਿਹਨੂੰ, ਹਨਾ, ਹੋਟਲ ਕਹਿ ਲਓ, ਕਾਟੇਜ ਕਹਿ ਲਓ। ਇੱਥੇ ਇਹਨਾਂ ਨਾਲ ਪੁਰਾਣੀ ਜਾਣਕਾਰੀ ਸੀਗੀ ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਰਾਤ, ਤੇ ਇੱਥੇ ਰਾਤ ਆਪਾਂ ਗੁਜ਼ਾਰ ਲਈ। ਹੁਣ ਦਿਨ ਚੜ੍ਹਿਆ, ਹੁਣ ਆਪਾਂ ਕੇਦਾਰਨਾਥ ਵੱਲ ਨੂੰ, ਤੁੰਗਨਾਥ ਵੱਲ ਨੂੰ ਚਾਲੇ ਪਾ ਦਿੰਦੇ ਆ ਜੀ। ਮਹਾਰਾਜ ਮਿਹਰ ਕਰੂ, ਇਸੇ ਤਰ੍ਹਾਂ ਸਾਥ ਦਿੱਤਾ ਹੁਣ ਤੱਕ ਦਿੱਤਾ ਆ, ਅੱਗੇ ਵੀ ਦਿੰਦਾ ਰਹੂਗਾ। ਮਿਲਦੇ ਆ ਅਗਲੀ ਵੀਡੀਓ 'ਚ ਜੀ।